ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਆਪਣੇ ਬਲੌਗ ਕਿਸ ਤਰ੍ਹਾਂ ਦੇ ਲੱਗਦੇ ਨੇ ਤੁਹਾਨੂੰ, ਤੇ ਆਪਣੇ ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸ ਦਈਏ, ਅੱਜ ਹੈਗੀ ਹੈ ਦਸਵੀਂ ਤੇ ਅੱਜ ਆਪਾਂ ਹੁਣ ਬਣਾ ਲਿਆ ਪ੍ਰਸ਼ਾਦ। ਆਪਾਂ ਮੱਥਾ ਟੇਕ ਕੇ ਆਉਂਦੇ ਖੇਤ ਬਾਬਾ ਜੀ ਦੇ। ਸਾਡੇ ਡੇਰੇ ਖੇਤ ਵੀ ਸਮਾਧਾਂ ਬਣੀਆਂ ਹੋਈਆਂ ਨੇ ਤੇ ਇੱਕ ਸਾਡੇ ਪਿੰਡ 'ਚ ਡੇਰਾ ਬਾਬੇ ਹਰਨਾਮ ਦਾਸ ਦਾ, ਤੇ ਚਲੋ ਉੱਥੇ ਵੀ ਅਸੀਂ ਜਾਣਾ ਹੁੰਦਾ ਜੀ ਮੱਥਾ ਟੇਕਣ। ਬਾਕੀ ਸ਼ਰਧਾ ਹੁੰਦੀ ਜੀ, ਆਪਣਾ ਹਨਾ ਵਿਸ਼ਵਾਸ ਹੁੰਦਾ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਖੇਤ ਤੇ ਰਸਤੇ ਦੇ ਵਿੱਚ ਸਾਡੇ ਜਿਹੜਾ ਖੇਤ ਨੂੰ ਜਾਂਦਾ ਹੈਗਾ ਨਾਲਾ, ਉਹਦੇ ਵਿੱਚ ਪਾਣੀ ਦਿਖਾਉਂਦੇ ਸਾਨੂੰ, ਪਾਣੀ ਜਿਹੜਾ ਬਹੁਤ ਜ਼ਿਆਦਾ ਆਇਆ ਪਿਆ। ਚਲੋ ਜੀ, ਆਪਾਂ ਪਹਿਲਾਂ ਪਹੁੰਚ ਗਏ ਖੇਤ, ਮੱਥਾ ਟੇਕ ਲਈਏ। ਖੇਤ ਮੱਥਾ ਟੇਕ ਲਈ ਨੇ, ਮਹਿਕ ਲੱਗੀ ਹੈ ਵੀਡੀਓ ਬਣਾਉਣ ਤੇ ਆਪਾਂ ਚਲੋ ਮੱਥਾ ਟੇਕਦੇ ਹਾਂ। ਮੈਂ ਖਾਏ ਕੀ ਕਰਨ ਲੱਗੀ ਆ, ਇਹ ਕਾਹਤੋਂ ਤੋੜਦੀ ਆ? ਵਧੀਆ ਲੱਗਦੇ ਨੇ। ਦੇਖ ਮੈਂ ਇੱਕ ਮੌਸਮ ਹਨਾ, ਘਰੋਂ ਪਾਣੀ ਨੇ ਕਿੰਨਾ ਬੁਰਾ ਹਾਲ ਕਰਤਾ, ਦਰਖਤ ਤੋੜਤੇ ਜਮਾਂ ਹਵਾ ਨੇ। ਹਵਾ ਚੱਲਦੀ ਹੈ ਨਾ ਅੱਜ, ਹਵਾ ਵੀ ਬਹੁਤ ਹੈ। ਮੈਂ ਕਿਹਾ ਆਇਓ ਪੁੱਤ, ਤੁਸੀਂ ਮੱਥਾ ਟੇਕ ਲਓ ਬੇਟਾ, ਮੱਥਾ ਟੇਕ ਲਓ ਪਹਿਲਾਂ, ਫੇਰ ਕਰ ਲਿਓ।
ਆਹ ਸਾਈਕਲ ਕਿਹਦਾ ਖੜਾ?
ਮੀਂਹ ਅੱਜ ਵੀ ਬਹੁਤ ਜ਼ਿਆਦਾ ਹੈ ਤੇ ਅੱਜ ਹੈਗੀ ਜੀ ਦਸਵੀਂ, ਅਸੀਂ ਜਾਣਾ ਖੇਤ ਮੱਥਾ ਟੇਕਣ। ਤੁਹਾਨੂੰ ਨਾਲੇ ਦਾ ਪਾਣੀ ਦਿਖਾਉਣੇ, ਨਾਲਾ ਇੰਨਾ ਉੱਪਰ ਚੜਿਆ ਪਿਆ ਹੈ।
ਮੀਂਹ ਪਈ ਜਾਂਦਾ।
ਰਸਤਾ ਬੰਦ ਹੋਇਆ ਪਿਆ ਉੱਪਰਲੇ ਪੁਲ ਦੀ, ਤਾਂ ਲੰਘਦਾ ਨਹੀਂ ਸੰਦ ਕੋਈ। ਤੇ ਪਾਣੀ ਦੇਖੋ।
ਤੁਸੀਂ ਨਾਲੇ ਦਾ ਵਿਊ ਚੈੱਕ ਕਰਿਓ। ਜੇ ਆਪਣਾ ਇਹ ਵੱਡਾ ਪੁਲ ਨਾ ਬਣਦਾ, ਦੇਖੋ, ਤੁਸੀਂ ਦੇਖ ਸਕਦੇ ਹੋ ਛੋਟੇ ਪੁਲ ਦਾ ਹਾਲ। ਜੇ ਵੱਡਾ ਪੁਲ ਨਾ ਬਣਦਾ ਜੀ।
ਇਹਦਾ ਆ ਰਿਹਾ ਕਿ ਇੱਧਰ ਹੀ ਨਾ ਵਿਚਾਲ ਦੀ ਲਿਜਾਈ ਜਮਾ ਵਿਚਾਲ ਦੀ। ਫਿਰ ਹੁਣ ਖੜਤਾ ਜਾ, ਨਾਲੇ ਗਾਹਾਂ ਲੰਘ ਗਈ।
ਲੋ ਜੀ, ਸਾਰੇ ਕਿਤੇ ਮੀਂਹ ਨੇ, ਹੜ੍ਹਾਂ ਨੇ ਪਾਣੀ ਦਾ ਬੁਰਾ ਹਾਲ ਕਰ ਛੱਡਿਆ। ਬਹੁਤ ਚੌੜਾ ਨਾਲਾ ਜਿਹੜਾ ਇਹ ਸਾਰਾ ਪੁਲ ਦੇ ਨਾਲ ਹੀ ਭਰਿਆ ਜਾ ਰਿਹਾ। ਚਲੋ ਆਪਾਂ ਰਲ ਕੇ ਅਰਦਾਸ ਕਰੀਏ ਸਾਰੇ ਵੀ ਇਹ ਮੀਂਹ ਜਿਹੜਾ ਹਟ ਜੇ, ਪਾਣੀ ਤੋਂ ਬਚਾਅ ਹੋ ਜੇ। ਕਿਸਾਨਾਂ ਦਾ, ਮੱਝਾਂ ਦਾ, ਪਸ਼ੂਆਂ ਦਾ, ਸਭ ਕਾਸੇ ਦਾ ਬਹੁਤ ਨੁਕਸਾਨ ਹੋਇਆ ਪਿਆ। ਸਭ ਦੇ ਕੰਮ ਕਾਜ ਰੁਕੇ ਪਏ ਨੇ ਤੇ ਜਿਹੜਾ ਇਹ ਮੀਂਹ ਹੈ ਜੇ ਹਟ ਜਾਵੇ ਤਾਂ ਸਾਰੇ ਕੰਮਾਂ ਦੀ ਜਿਹੜੀ ਸੈਟਿੰਗ ਆ ਜੇ ਵੀ, ਨਾਲੇ ਦੇਖੋ ਨੁਕਸਾਨ ਹੋਣ ਤੋਂ ਬਚ ਜੇ। ਤੇ ਦੇਖ ਹੀ ਸਕਦੇ ਤੁਸੀਂ, ਦੇਖੋ ਜਮੀ ਪਾਣੀ ਪੁਲ ਦੇ ਐਨ ਨੇੜ ਦੀ।
ਵਾਹਿਗੁਰੂ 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 ਜੀ। ਸਾਰੇ ਮਿਲ ਕੇ ਆਪਾਂ ਅਰਦਾਸ ਕਰੀਏ। ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆ ਰਹੇ ਨੇ, ਬਹੁਤ ਬੁਰੇ ਹਾਲਾਤ ਨੇ ਪੰਜਾਬ ਦੇ। ਸਾਰੇ ਮਿਲ ਕੇ ਅਰਦਾਸ ਕਰੀਏ, ਮੀਂਹ ਆ ਜੋ ਬੰਦ ਹੋ ਜੇ, ਵੀ ਵੀਰ ਦਾ, ਪਸ਼ੂਆਂ ਦਾ ਕਿਸ ਨੁਕਸਾਨ ਨਾ ਹੋਵੇ। ਹਰ ਰੋਜ਼ ਘੰਟਾ ਸਿਮਰਨ ਜ਼ਰੂਰ ਕਰਿਆ ਕਰੋ। ਕਿਸੇ ਦੇ ਵੀਰ ਦੇ ਡੰਗਰ ਪਸ਼ੂ ਭੁੱਖੇ ਨਾ ਮਰਨ, ਕਿਸੇ ਵੀ ਵੀਰ ਭੈਣ ਦਾ ਨੁਕਸਾਨ ਨਾ ਹੋਵੇ। ਅਸੀਂ ਵੀ ਇਹੀ ਅਰਦਾਸ ਕਰਦੇ ਕਿ ਵਾਹਿਗੁਰੂ ਜੀ ਚਾਰ ਚੁਫੇਰੇ ਸੁੱਖ ਸਾਂਦ ਰੱਖੋ।